ਆ ਗੋਰੇ ਦੀ ਗੱਲ ਸੋਚਣ ਵਾਲੀ ਆ। ਆ ਗੋਰਾ ਹਰਜਿੰਦਰ ਦੇ ਹੱਕ ਦੇ ਵਿੱਚ ਪੋਸਟ ਪਾ ਗਿਆ। ਬਹੁਤ ਸਾਰੇ ਗੋਰੇ ਨੇ ਜੋ ਹਰਜਿੰਦਰ ਦੇ ਹੱਕ ਦੇ ਵਿੱਚ ਆ ਰਹੇ ਨੇ ਤੇ ਆਪਣੇ ਗੋਰਿਆਂ ਨੂੰ ਗਲਤ ਬੋਲ ਰਹੇ ਨੇ ਕਿ ਹੋ ਸਕਦਾ ਉਹਨਾਂ ਨੇ ਕੁਝ ਕੀਤਾ ਹੋਵੇ। ਬਿਲਕੁਲ ਬਾਈ ਜੀ, ਸੋਚੋ ਧਿਆਨ ਨਾਲ ਆ ਗੋਰਾ ਕੀ ਕਹਿੰਦਾ। ਗੋਰਾ ਕਹਿੰਦਾ ਕਿ ਸਭ ਤੋਂ ਪਹਿਲਾਂ ਤਾਂ ਜੋ ਤਿੰਨ ਇਨਸਾਨ ਮਰੇ ਨੇ, ਗੋਰੇ ਮਰੇ ਨੇ, ਉਹਨਾਂ ਦੀ ਰਿਪੋਰਟ ਜਨਤਕ ਕਿਉਂ ਨਹੀਂ ਕੀਤੀ ਗਈ? ਇਹ ਸਵਾਲ ਉਠਾਇਆ ਉਸਨੇ। ਦੂਜੀ ਗੱਲ ਇਹ ਆਖੀ ਆ ਕਿ ਜਦੋਂ ਟਰੱਕ ਡਰਾਈਵਰ ਯੂ ਟਰਨ ਲੈ ਰਿਹਾ ਸੀ, ਗੱਡੀ ਚਲਾਉਣ ਵਾਲੇ ਨੂੰ ਦੂਰ ਤੋਂ ਦਿਖਿਆ ਸੀ ਉਹ ਟਰੱਕ ਯੂ ਟਰਨ ਲੈ ਰਿਹਾ, ਕਿਉਂਕਿ ਸਾਹਮਣੇ ਫਰੰਟ ਤੇ ਆ ਰਹੇ ਸਨ। ਉਹਨਾਂ ਨੇ ਬ੍ਰੇਕ ਕਿਉਂ ਨਹੀਂ ਲਗਾਈ? ਉਹਨਾਂ ਤੋਂ ਗੱਡੀ ਕੰਟਰੋਲ ਕਿਉਂ ਨਹੀਂ ਹੋਈ? 300 ਮੀਟਰ ਤੋਂ ਗੱਡੀ ਕੰਟਰੋਲ ਕਿਉਂ ਨਹੀਂ ਕੀਤੀ ਗਈ? ਗੋਰੇ ਦਾ ਕਹਿਣਾ ਹੈ ਕਿ ਹੋ ਸਕਦਾ ਉਹਨਾਂ ਨੇ ਸ਼ਰਾਬ ਪੀਤੀ ਹੋਵੇ, ਦਾਰੂ ਪੀਤੀ ਹੋਵੇ, ਤਾਂ ਕਰਕੇ ਉਹਨਾਂ ਨੇ ਗੱਡੀ ਕੰਟਰੋਲ ਨਹੀਂ ਕੀਤੀ, ਨਹੀਂ ਕਰ ਪਾਏ। ਦੂਜੀ ਗੱਲ ਆਖੀ ਹੈ ਕਿ ਸਾਰਾ ਕਸੂਰ ਟਰੱਕ ਡਰਾਈਵਰ ਦਾ ਹੀ ਨਹੀਂ ਹੈਗਾ, ਕਸੂਰ ਉਹਨਾਂ ਦਾ ਵੀ ਸੀਗਾ ਜਿਨ੍ਹਾਂ ਤੋਂ ਗੱਡੀ ਕੰਟਰੋਲ ਨਹੀਂ ਹੋਈ 300 ਮੀਟਰ ਤੋਂ, ਫਿਰ ਉਹਨਾਂ ਦੀ ਰਿਪੋਰਟ ਜਨਤਕ ਨਹੀਂ ਕੀਤੀ ਗਈ। ਹਾਂ, ਜੇ ਉਹ ਸਹੀ ਨੇ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਦੀ ਰਿਪੋਰਟ ਜਨਤਕ ਕੀਤੀ ਜਾਵੇ ਤਾਂ ਕਿ ਕਲੀਅਰ ਹੋ ਸਕੇ ਕਿ ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਬੇਕਸੂਰੇ ਮਾਰੇ ਗਏ ਨੇ, ਸਾਰਾ ਕਸੂਰ ਟਰੱਕ ਡਰਾਈਵਰ ਦਾ, ਕਿਉਂਕਿ ਉਹ ਯੂ ਟਰਨ ਲੈ ਰਿਹਾ ਸੀ। ਤਾਂ ਬਾਈ ਜੀ, ਬਹੁਤ ਸਾਰੇ ਗੋਰੇ ਹੱਕ ਦੇ ਵਿੱਚ ਆ ਰਹੇ ਨੇ, ਹਰਜਿੰਦਰ ਦੇ ਹੱਕ ਦੇ ਵਿੱਚ ਪੋਸਟਾਂ ਪਾ ਰਹੇ ਨੇ। ਉਹ ਸਮਝਾ ਰਹੇ ਨੇ ਕਿ ਤੁਸੀਂ ਸਾਈਨ ਪਟੀਸ਼ਨ ਕਿੱਦਾਂ ਕਰਨੀ ਆ, ਤੁਸੀਂ ਫਾਰਮ ਕਿੱਦਾਂ ਭਰਨਾ ਤਾਂ ਕਿ ਹਰਜਿੰਦਰ ਦੀ ਸਜ਼ਾ ਘਟ ਸਕੇ। ਬਾਕੀ ਬਾਈ ਜੀ, ਤੁਸੀਂ ਸਾਥ ਜ਼ਰੂਰ ਦੇਣਾ, ਸਾਈਨ ਪਟੀਸ਼ਨ ਜ਼ਰੂਰ ਕਰਨੀ ਆ, ਸਾਈਨ ਜ਼ਰੂਰ ਕਰਨੇ ਨੇ, ਕਿਉਂਕਿ ਬਾਈ ਜੀ ਆਪਣਾ ਪੰਜਾਬੀ ਭਰਾ, ਪੰਜਾਬੀਓ ਆਪਣਿਆਂ ਦਾ ਸਾਥ ਦੇਣਾ ਚਾਹੀਦਾ। ਜੇਕਰ ਆਪਣਿਆਂ ਦਾ ਸਾਥ ਨਹੀਂ ਦੇਵਾਂਗੇ ਬਾਈ ਜੀ, ਤਾਂ ਹੋਰ ਕੌਣ ਦੇਵੇਗਾ? 3.5 ਕਰੋੜ ਪੰਜਾਬੀ ਨੇ ਪੰਜਾਬ ਦੇ ਵਿੱਚ। ਜੇ ਅੱਜ ਪੰਜਾਬ ਨਾ ਖੜਿਆ ਬਾਈ ਜੀ, ਤਾਂ ਕੋਈ ਫਾਇਦਾ ਨਹੀਂ ਪੰਜਾਬੀ ਹੋਣ ਦਾ, ਕਿਉਂਕਿ ਆਪਣਿਆਂ ਦਾ ਸਾਥ ਆਪਣੇ ਦਿੰਦੇ ਨੇ, ਦੂਜੇ ਲੱਤਾਂ ਖਿੱਚਦੇ ਨੇ। ਅੱਜ ਮਾਂ ਦਾ ਪੁੱਤ, ਕੱਲੀ ਮਾਂ ਘਰ ਦੇ ਵਿੱਚ, ਪਿਓ ਨਹੀਂ ਸਿਰ ਤੇ, ਅੱਜ ਉਸਦਾ ਪੁੱਤ ਬਾਈ ਜੀ ਫਸ ਗਿਆ। ਰੋਟੀ ਕਮਾਉਣ ਦੇ ਲਈ ਗਿਆ ਸੀ, ਉਹ ਗਲਤ ਤਰੀਕੇ ਨਾਲ ਗਿਆ ਸੀ। ਚਲੋ ਕੋਈ ਨਹੀਂ, ਜਾਵਾਂਗਾ, ਪੈਸੇ ਕਮਾ ਕੇ ਆ ਜਾਵਾਂਗਾ, ਆਪਣੀ ਮਾਂ ਦਾ ਸੁਪਨਾ ਪੂਰਾ ਕਰਾਂਗਾ। ਪਰ ਅੱਜ ਉਸਦੀ ਮਾਂ ਕੱਲੀ ਆ, ਬਿਲਕ ਰਹੀ ਆ, ਰੋ ਰਹੀ ਆ, ਕੁਰਲਾ ਰਹੀ ਆ, ਤੇ ਬਾਈ ਜੀ ਉਹ ਪੁੱਤ ਉੱਥੇ ਆ। ਪੁੱਤ ਨੂੰ ਵੀ ਨਹੀਂ ਐ ਸੀਗਾ ਵੀ ਘਰੋਂ ਨਿਕਲਿਆ, ਟਰੱਕ ਡੇਲੀ ਚਲਾਉਂਦਾ, ਉਸੇ ਤਰ੍ਹਾਂ ਚਲਾਉਣਾ ਸੀਗਾ, ਪਰ ਉਸ ਨੂੰ ਐ ਨਹੀਂ ਪਤਾ ਸੀ ਕਿ ਮੇਰੇ ਨਾਲ ਇਹ ਕੰਮ ਹੋ ਜਾਏਗਾ, ਇਹ ਭਾਣਾ ਵਾਪਰ ਜੂਗਾ। ਤਾਂ ਆਪਣਿਆਂ ਦਾ ਸਾਥ ਦਿਆ ਕਰੋ ਯਾਰ, ਵੱਧ ਤੋਂ ਵੱਧ ਪੋਸਟਾਂ ਪਾਓ, ਸਾਈਨ ਪਟੀਸ਼ਨ ਸਾਈਨ ਕਰੋ, ਕੰਪਲੀਟ ਕਰੋ। ਜੇ ਤੁਹਾਨੂੰ ਨਹੀਂ ਆਉਂਦੀ, ਮੈਂ ਸਭ ਕੁਝ ਸਮਝਾ ਚੁੱਕਿਆ, ਪੇਜ ਤੇ ਵੀਡੀਓ ਪਈ ਆ, ਉੱਥੇ ਉਹ ਵੀਡੀਓ ਦੇਖ ਲਓ ਕਿਸ ਤਰ੍ਹਾਂ ਤੁਸੀਂ ਸਾਈਨ ਪਟੀਸ਼ਨ ਕਲਿੱਕ ਕਰਨੀ ਆ, ਕਲੀਅਰ ਕਰਨੀ ਆ। ਤੇ ਜਾਂ YouTube ਤੇ ਵੀਡੀਓ ਦੇਖ ਰਹੇ ਹੋ, YouTube ਤੇ ਪਿਛਲੀ ਵੀਡੀਓ ਪਾ ਚੁੱਕਿਆ ਮੈਂ ਕਿਸ ਤਰ੍ਹਾਂ ਤੁਸੀਂ ਫਾਰਮ ਭਰਨਾ। ਯਾਰ ਹੱਕ ਦੇ ਵਿੱਚ ਖੜੋ, ਤੁਹਾਡੀ ਇੱਕ ਵੋਟ ਬਾਈ ਜੀ ਆ ਬਾਈ ਦੀ ਸਜ਼ਾ ਘਟਾ ਸਕਦੀ ਹੈ, ਨਹੀਂ ਤੇ 45 ਸਾਲ ਉਮਰ ਗੁਜ਼ਰ ਜਾਣੀ ਆ, ਪਿੱਛੋਂ ਮਾਤਾ ਨਹੀਂ ਰਹਿਣੀ, 45 ਸਾਲ ਚ ਬੁੜਾ ਹੋ ਜਾਣਾ ਬਾਈ ਨੇ, ਪਰਿਵਾਰ ਖਤਮ ਹੋ ਜਾਣਾ। ਹੱਕ ਚ ਆਓ ਯਾਰ। ਸਤਿ ਸ਼੍ਰੀ ਅਕਾਲ।